ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਆਪਣਾ ਅਖੰਡ ਪਾਠ ਹੈ ਜੀ। ਕਈ ਦਿਨਾਂ ਤੋਂ ਆਪਣੀ ਵਾਰੀ ਨਹੀਂ ਆ ਰਹੀ ਸੀ, ਅੱਜ ਆਪਣੀ ਵਾਰੀ ਆ ਗਈ। ਦੋ ਅਖੰਡ ਪਾਠ ਨੇ, ਇੱਕ ਆਪਣਾ, ਇੱਕ ਅੱਧ ਵਾਲੇ ਗੁਰਦੁਆਰਾ ਬਾਬਾ ਜੀ ਦਾ, ਜਿਹੜੀ ਆਪਾਂ ਪਿੱਛੇ ਬ੍ਰਹਮ ਗਿਆਨੀ ਹਰਦੇਵ ਸਿੰਘ ਜੀ ਦੀ ਆਪਾਂ ਵੀਡੀਓ ਪਾਈ ਸੀ। ਜੇਕਰ ਤੁਸੀਂ ਨਹੀਂ ਦੇਖੀ ਤਾਂ ਜਾ ਕੇ ਦੇਖਿਓ। ਉਹਨਾਂ ਦੇ ਨਾਲ ਉਹਨਾਂ ਦੀ ਯਾਦ ਵਿੱਚ ਇੱਕ ਉਹਨਾਂ ਅਖੰਡ ਪਾਠ ਤੇ ਇੱਕ ਇੱਕ ਆਪਾਂ ਕਰਾਇਆ ਗਿਆ ਜੀ। ਤੇ ਅੱਜ ਆਪਣੇ ਅਖੰਡ ਪਾਠ ਦੀ ਵਾਰੀ ਹੈ, ਤੁਹਾਨੂੰ ਨਾਲ ਨਾਲ ਦਿਖਾਵਾਂਗੇ ਤੇ ਸਾਰੇ ਜਾਣੇ ਨਾਲ ਨਾਲ ਜੁੜੇ ਰਹਿਓ। ਜੇਕਰ ਆਪਣੇ ਅੱਜ ਦੀ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਦੇਖੋ ਯਾਰ, ਦੇਖੋ ਕਿਵੇਂ ਦਾ ਲੱਗ ਰਿਹਾ ਮੈਂ। ਤੇ ਨਾਲ ਨਾਲ ਦੇਖੀ ਜਾਇਓ ਜੀ, ਠੀਕ ਹੈ ਜੀ, ਸਾਰੇ ਜਾਣੇ। ਹਾਂਜੀ, ਆਪਾਂ ਜੋਤ ਵਾਸਤੇ ਘਿਓ ਲੈ ਕੇ ਗਏ ਹਾਂ ਹੁਣ। ਉੱਥੇ ਜੋਤ ਵਾਸਤੇ ਘਿਓ ਜ਼ਰੂਰੀ ਹੈ ਜੀ। ਜੋਤ ਚੱਲਦੀ ਹੁੰਦੀ ਹੈ ਜਿੰਨਾ ਚਿਰ ਪਾਠ ਚੱਲੀ ਜਾਂਦੇ ਰਹਿੰਦੇ ਆ, ਉਹਨੂੰ ਵੱਡੀ ਨਹੀਂ ਹੋਣ ਦੇਣਾ ਹੁੰਦਾ ਤੇ ਉਹਦੇ ਵਾਸਤੇ ਘਿਓ ਹੈ ਜੀ। ਤੇ ਆਜੋ ਚੱਲਦੇ ਹਾਂ ਆਪਾਂ ਜੀ। ਤੇ ਆਜੋ ਚੱਲਦੇ ਹਾਂ ਜੀ, ਤੁਹਾਨੂੰ ਆਪਾਂ ਨਾਲ ਨਾਲ ਦਿਖਾਈ ਜਾਵਾਂਗੇ ਕਿਵੇਂ ਆਪਣਾ ਪ੍ਰਕਾਸ਼ ਹੋਊਗਾ ਜੀ, ਦੂਜੇ ਅਖੰਡ ਪਾਠ ਦਾ ਭੋਗ ਪਊ। ਆਜੋ। ਆਜੋ ਜੀ, ਫਿਰ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵਿੱਚ। ਇੱਧਰ ਆਪਣੀਆਂ ਬੀਬੜੀਆਂ ਮਾਈਆਂ ਆ ਗਈਆਂ ਜੀ, ਦੇਖ ਸਕਦੇ ਹੋ। ਇੱਧਰ ਗੁਰਦੁਆਰਾ ਸਾਹਿਬ ਆ ਗਿਆ, ਇੱਧਰ ਡੇਰਾ ਆ ਗਿਆ ਜੀ।
ਸਾਹਿਬ ਸਾਹਿਬ ਜੀ ਕਰ ਰਹੇ ਮਾਪੇ ਆਪਣਾ ਢੰਗ ਜੋ ਨਾਨਕ ਰੰਗ ਛੋਟੇ ਹਰ ਕੋਈ ਤਉ ਸਾ ਸੰਗ ਬਾਗਾ ਮਰਾ ਮਨ ਮਾੜੀਆ ਸਤਿਗੁਰ ਸਤਿਗੁਰ ਦੀਖਿਆ ਹੋਏ ਆਪ ਜਾਣੈ ਹਰ ਮੱਲਿਆ ਗੌਰ ਨ ਮਰਨਾ ਹੋਏ ਕੋਚਰ ਹਾਥ ਨ ਦੂਜਈ ਇਕਾ ਕਰਨੇ ਹਾਲ ਨਾਨਕ ਗੁਰੂ ਖੁਬਰੇ ਦੇ ਸਰਬ ਸੱਚੀ ਪਾਲਕ ਮਰਦ।
ਰੈਸ ਕੁਰੈਸ ਰਾਮ ਚਿੰਤਰਾ ਸੰਜੋਗ ਮਣ ਮੰਦਰ ਆਰਾਧੈ ਮਾਇਆ ਮਾਇਆ ਕਾ ਸੰਜੋਗ ਭੂਲਾ ਜਗ ਨ ਸਮਝੇ ਨਫਰਤ ਕੀਏ ਕਾਮ ਨਾਨਕ ਬੇਪਰਵਾਹ ਸਤਿਗੁਰ ਕੈ ਮੇਟੀ ਕੈ ਸੇਵਾ ਕਰੈ ਮਹਾਰਾਜ ਚੱਲਾ ਹੋਆ ਸਹਿ ਅੰਦਰ ਸਰੀ ਸਸਿੱਧੀ ਦਾ ਕਰ। ਮਹਲਾ ਪੰਜਵਾਂ। ਦਾਸ ਆਏ ਲਿਆ ਕਿਸਾਨ ਮੋਰ ਲਾਗੇ ਅੰਦਰ ਦੋਸੀ ਕਰੀ ਕੀ ਕੋਠੀ ਕੀੜੀ ਰੰਨੀ ਪਰਬ ਤੂੰ ਹਰੀ ਆਵਲਾ ਕਵੜਾ ਚੰਚਲ ਮਨ ਕੇ ਲੋਕੜੇ ਸੋ ਸੜੀ ਉਹ ਧਾਰੀ ਹੋਇਆ ਤੇ ਹੋਈ ਨਾਨਕ ਮੈਂ ਜਨਮ ਪੰਕ ਜਾਣਾ ਪਾਣੀ ਦਾ।
ਹਾਂਜੀ, ਹੁਣ ਬਾਹਰ ਸੰਗਤਾਂ ਵਾਸਤੇ ਪ੍ਰਸ਼ਾਦਾ ਪਾਣੀ ਤਿਆਰ ਹੋ ਰਿਹਾ ਹੈਗਾ। ਅੰਦਰ ਜਿਹੜਾ ਹੈਗਾ ਅਖੰਡ ਪਾਠ, ਉਹਦਾ ਭੋਗ ਪੈ ਕੇ ਫਿਰ ਆਪਣਾ ਅਖੰਡ ਪਾਠ ਦਾ ਆਰੰਭ ਹੋਊਗਾ ਜੀ। ਇੱਧਰ ਖੀਰ ਬਣ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਪ੍ਰਸ਼ਾਦਾ ਪਾਣੀ ਤਿਆਰ ਹੋ ਰਿਹਾ, ਇੱਧਰ ਬਾਬਾ ਜੀ ਕਰ ਰਹੇ ਨੇ, ਇੱਧਰ ਬੀਬੀਆਂ ਪ੍ਰਸ਼ਾਦਾ ਤਿਆਰ ਕਰ ਰਹੀਆਂ ਨੇ। ਇੱਧਰ ਖੀਰ ਤਿਆਰ ਹੋਈ ਜਾਂਦੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਵੀ ਆਟਾ ਗੁੰਨੀ ਜਾਂਦੀ ਹੈ, ਸੰਗਤਾਂ ਆਈ ਜਾਂਦੀਆਂ ਤੇ ਬਹੁਤ ਜ਼ਿਆਦਾ ਵਧੀਆ ਲੱਗਦਾ ਜੀ ਜਦ ਸੰਗਤਾਂ ਆਉਂਦੀਆਂ ਨੇ। ਸਵੇਰ ਦਾ ਟਾਈਮ ਬਹੁਤ ਵਧੀਆ ਲੱਗਦਾ ਜੀ। ਗੁਰੂ ਜੀ ਦੀ ਕਿਰਪਾ ਜੀ, ਬਸ ਦੇਖੀ ਚੱਲੋ ਨਾਲ ਨਾਲ। ਤੇ ਜੇਕਰ ਆਪਣਾ ਬਲੌਗ ਵਧੀਆ ਲੱਗਦਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।
ਆਪਣੇ ਮਾਤਾ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਦੁਬਾਰਾ ਫੇਰ ਬੇਨਤੀ ਹੈ, ਕਈ ਦਿਨਾਂ ਤੋਂ ਲੈ ਕਰਕੇ ਆਪਣੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਲਈ।
ਹਾਂਜੀ, ਪਿਛਲੇ ਅਖੰਡ ਪਾਠ ਦਾ ਭੋਗ ਪੈਣਾ ਸ਼ੁਰੂ ਹੋ ਗਿਆ ਤੇ ਇਹਦਾ ਭੋਗ ਪੈ ਕੇ, ਅਰਦਾਸ ਹੋ ਕੇ, ਫਿਰ ਮਹਾਰਾਜ ਦੇ ਦੂਜੇ ਸਰੂਪ ਸੱਚਖੰਡ ਚੋਂ ਲਿਆ ਕੇ ਫਿਰ ਜੀ ਆਪਣਾ ਅਖੰਡ ਪਾਠ ਆਰੰਭ ਹੋਊਗਾ ਜੀ। ਦੇਖ ਸਕਦੇ ਹੋ ਤੁਸੀਂ ਜੀ, ਬਹੁਤ ਆਨੰਦ ਆਉਂਦਾ ਇਹ ਸੁਣਦੇ ਵੇਲੇ ਬਾਣੀ ਜੀ।
ਨਰ ਚਾਹਤ ਕਛ ਔਰ, ਔਰ ਕੀ ਔਰ, ਚਿਤਵਤ ਰਹਿਓ ਠਗੌਰ। ਨਾਨਕ ਫਾਸੀ ਗਲ ਪਈ। ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨ ਕੋਇ। ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋਇ। ਨਾਮ ਧਨ ਜਿਸ ਜਨ ਕੈ ਪਾਲੈ, ਸੋਈ ਪੂਰਾ ਸਾਹਾ।
ਇੱਕ ਭੋਗ ਪੈ ਗਿਆ ਜੀ। ਹੁਣ ਦੂਜਾ ਭੋਗ ਪਾਉਣ ਲੱਗੇ।
ਦੇਗ ਦਾ ਭੋਗ ਲੱਗਣ ਤੋਂ ਬਾਅਦ, ਉਸ ਤੋਂ ਬਾਅਦ ਸੰਤ ਮਹਾਰਾਜ ਸੱਚਖੰਡ ਵਿਖੇ ਜਾਣਗੇ। ਸੋ ਉਸ ਸਮੇਂ ਸੇਵਾਦਾਰਾਂ ਨੂੰ ਬੇਨਤੀ ਹੈ, ਦੇਗ ਛਕਾਉਣ ਦੀ ਕਿਰਪਾਲਤਾ ਕਰਨੀ। ਉਸ ਤੋਂ ਉਪਰੰਤ 9:15, 9:30 ਵਜੇ ਨਾਲ ਦੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਹਾਂਜੀ, ਹੁਣ ਮਹਾਰਾਜ ਦਾ ਦੂਜਾ ਸਰੂਪ ਲੈ ਕੇ ਆਉਣਗੇ ਤੇ ਇੱਕ ਸਰੂਪ ਦਾ ਸੁਖਾਸਨ ਕਰਤਾ। ਜਦੋਂ ਇੱਕ ਅਖੰਡ ਪਾਠ ਦਾ ਭੋਗ ਪੈ ਜਾਂਦਾ ਤਾਂ ਦੂਜਾ ਸਰੂਪ ਲੈ ਕੇ ਆਉਂਦੇ ਹੁੰਦੇ ਆ। ਹੁਣ ਦੂਜਾ ਸਰੂਪ ਲੈ ਕੇ ਆਉਣਗੇ ਤਿਆਰੀ ਕਰਕੇ।
ਸਤਿ ਸ੍ਰੀ ਅਕਾਲ।
ਨਾਨਕ ਸਾਹਿਬ ਜੀਓ।
ਨਾਹੀ, ਜਨ ਪਰਉਪਕਾਰੀ ਆਏ। ਜੀਅ ਦਾਨ ਮੇ ਭਗਤੀ ਲਾਇਨਾ, ਹਰਿ ਸਿਉ ਲੈਨ ਮਿਲਾਏ।
ਆਪਣਾ ਅਖੰਡ ਪਾਠ ਸ੍ਰੀ ਹੁਣ ਪ੍ਰਕਾਸ਼ ਹੋ ਗਿਆ ਜੀ।
ਤੇਰੇ ਗਾਵਣ ਕਾ ਤੁਮ ਕਹਿ ਕਹਿ ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਅਹਿਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ,
ਜਨ
ਮਨ ਸੁਖ ਜਾਏ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ ਪਾਵੈ ਸਦਾ ਸਿਫਤ ਪੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਉਤਰ ਤੇ ਜਾਣੀ। ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਕਹਤੇ ਪਵਿੱਤ, ਸਤਿਗੁਰ ਰਹਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੁਮ ਤੇ ਹੋਇ ਸੋ ਆਗਿਆਕਾਰੀ, ਤੁਮ ਤੋ ਤੁਮ ਹੀ ਜਾਣੀ। ਦਾਸ ਹਮਾਰੀ। ਤੇਰੀ ਵਡਿਆਈ ਕੋਈ ਨਾ ਜਾਣੇ। ਵਾਹਿਗੁਰੂ।
ਡੰਡਉਤ ਬੰਦਨ ਵਾਰ ਸਰਬ ਕਲਾ ਸਮਰੱਥ। ਕੋ ਕਾਮ ਨ ਆਇਓ।
ਇਹ ਬਿਧ ਕੋ ਵਿਵਹਾਰ ਬਨਿਓ ਹੈ, ਜਾ ਸਿਉ ਨੇਹੁ ਲਗਾਇਓ। ਅੰਤ ਵਾਰ ਨਾਨਕ ਬਿਨ ਹਰ ਜੀ, ਕੋਊ ਕਾਮ ਨਾ ਆਇਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ, ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ।
ਆਪਣਾ ਅਖੰਡ ਪਾਠ ਆਰੰਭ ਹੋ ਗਿਆ ਜੀ, ਦੇਖ ਸਕਦੇ ਹੋ।
ਹੁਕਮੀ ਹੁਕਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ।
ਅਖੰਡ ਪਾਠ ਆਰੰਭ ਹੋ ਗਿਆ ਜੀ, ਦੇਖ ਸਕਦੇ ਹੋ ਤੁਸੀਂ।
ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਣ। ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਸਦਾ ਸਤ ਸਾਹਿਬ ਸਾਚਾ ਸਾਚੀ ਨਾਈ ਹੈ ਪੀ ਹੋਸੀ ਜਾਇ ਨਾ ਜਾਸੀ ਰਹਿ ਨਾ।
ਆਰੰਭ ਹੋ ਗਿਆ ਜੀ ਆਪਣਾ ਪਾਠ ਹੁਣ, ਤੇ ਹੁਣ 3 ਦਿਨ ਚੱਲੂ, ਤਿੰਨੇ ਦਿਨ ਆਪਾਂ ਵਧੀਆ ਬਲੌਗ ਪਾਵਾਂਗੇ ਟਾਈਮ ਲਿਆ। ਹਾਂਜੀ, ਦੇਖ ਸਕਦੇ ਹੋ ਹੁਣ ਆਪਾਂ ਸਾਰੀ ਸੰਗਤ ਨੇ ਪ੍ਰਸਾਦਾ ਛਕ ਲਿਆ। ਇੱਧਰ ਬੀਬੀਆਂ ਹੁਣ ਆਥਣ ਦੀ ਦਾਲ ਕੱਟੀ ਜਾਂਦੀਆਂ ਨੇ, ਦੇਖ ਸਕਦੇ ਹੋ। ਬਾਬਾ ਜੀ ਪ੍ਰਸਾਦਾ ਛਕੀ ਜਾਂਦੇ ਆ। ਆ ਲੈ। ਆਥਣ ਦੀ ਸਬਜ਼ੀ ਬਣੀ ਜਾਂਦੀ ਹੈ ਜੀ, ਦੇਖ ਸਕਦੇ ਹੋ। ਤੇ ਅੱਜ ਆਪਣੇ ਅਖੰਡ ਪਾਠ ਪਹਿਲਾ ਦਿਨ ਹੈ ਜੀ, ਆਰੰਭ ਹੋ ਗਿਆ ਆਪਣਾ ਅੱਜ ਅਖੰਡ ਪਾਠ ਜੀ। ਤੇ ਜੀ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਦੇਖ ਸਕਦੇ ਹੋ। ਇੱਧਰ ਆਪਣੀਆਂ ਮਾਤਾਵਾਂ ਆਟਾ ਗੁੰਨ ਰਹੀਆਂ ਨੇ ਸ਼ਾਮ ਦੇ ਪ੍ਰਸ਼ਾਦਿਆਂ ਵਾਸਤੇ ਜੀ, ਦੇਖ ਸਕਦੇ ਹੋ।
ਆਟਾ ਗੁੰਨ ਰਹੀਆਂ ਨੇ, ਹਨੇਰੀ ਚੱਲ ਰਹੀ ਹੈ। ਇੱਧਰ ਸੇਵਾਦਾਰ ਪਾਣੀ ਛਿੜਕ ਰਹੇ ਨੇ, ਦੇਖ ਸਕਦੇ ਹੋ। ਅੰਦਰ ਆਪਣਾ ਪਾਠ ਹੋਈ ਜਾਂਦਾ ਜੀ। ਇੱਕ ਬਾਬਾ ਹਰਦੇਵ ਸਿੰਘ ਜੀ, ਬ੍ਰਹਮ ਗਿਆਨੀ ਬਾਬਾ ਜੀ। ਤੁਹਾਨੂੰ ਅੱਜ ਫੋਟੋ ਦਿਖਾਉਣੇ ਅੰਦਰ ਆਪਾਂ ਦਰਬਾਰ ਸਾਹਿਬ 'ਚ ਜਾ ਕੇ ਜੀ। ਆਜੋ ਜੀ। ਇਹ ਆਪਣਾ ਦਰਬਾਰ ਸਾਹਿਬ ਆ ਪਿੰਡ ਦਾ ਜੀ। ਵਾਹਿਗੁਰੂ। ਇਹ ਦੇਖ ਸਕਦੇ ਹੋ ਦਰਬਾਰ ਸਾਹਿਬ ਆਪਣਾ ਜੀ। ਬਾਬਾ ਜੀ ਹੈਗੇ ਜੀ। ਤੇ ਹਾਂਜੀ, ਅੰਦਰ ਪਾਠ ਹੋਈ ਜਾਂਦਾ ਗਾ ਆਪਣਾ ਜੀ ਤੇ ਬਾਬਾ ਜੀ ਦਾ ਉਧਰ, ਕਿਉਂਕਿ ਉਹ ਸ਼ਹੀਦੀ ਕਰਕੇ ਸੀ ਪਿਛਲੇ ਸਾਲ, ਉਹਨਾਂ ਦੀ ਬਰਸੀ ਤੇ ਆਪਾਂ ਬਲੌਗ ਵੀ ਪਾਇਆ ਹੋਇਆ। ਤੇ ਚਲੋ ਜੀ, ਅੱਜ ਦਾ ਬਲੌਗ ਆਪਣਾ ਇੰਨਾ ਹੀ। ਜੇਕਰ ਤੁਸੀਂ ਪਾਰਟ 2 ਦੇਖਣਾ ਤਾਂ ਆਪਾਂ ਨੂੰ ਵਧੀਆ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਦੱਸਿਓ ਜੀ ਲਾਈਕ ਕਰਕੇ ਕਿੱਦਾਂ ਦੀ ਤੁਹਾਨੂੰ ਆਪਣੀ ਵੀਡੀਓ ਲੱਗੀ ਜੀ। ਬਾਏ। ਤੇ ਅਗਲੀ ਵੀਡੀਓ 'ਚ ਮਿਲਦੇ ਆਂ, ਤਬ ਤੱਕ ਸਤਿ ਸ਼੍ਰੀ ਅਕਾਲ ਜੀ। ਤੇ ਅਗਲਾ ਵੀ ਆਪਾਂ ਦੂਜੇ ਦਿਨ ਦਾ ਵੀ ਪਾਵਾਂਗੇ ਤੇ ਭੋਗ ਵਾਲੇ ਦਿਨ ਦਾ ਵੀ ਆਪਾਂ ਬਲੌਗ ਜ਼ਰੂਰ ਪਾਵਾਂਗੇ ਤੇ ਆਪਾਂ ਨੂੰ ਕਮੈਂਟਾਂ 'ਚ ਦੱਸਿਓ ਕਿੱਦਾਂ ਲੱਗੀ। ਤੇ ਅਗਲੇ ਬਲੌਗ 'ਚ ਮਿਲਦੇ ਹਾਂ, ਸਤਿ ਸ਼੍ਰੀ ਅਕਾਲ ਜੀ।